ਲਓ ਵੀ ਦੋਸਤੋ, ਸਿਨੇਪਲੈਕਸ ਓਡੀਅਨ ਜਿਹੜਾ ਮਾਲ ਆ ਇਹਦੇ ਐਡਮਿੰਟਨ, ਇਹਦੇ 'ਚ ਫਿਲਮ ਦੇਖਣ ਆਏ ਹਾਂ ਅਸੀਂ ਪੰਜਾਬੀ ਫਿਲਮ ਸਿਕਸ ਈਚ। ਸੋ ਤੁਹਾਨੂੰ ਦਿਖਾਵਾਂਗੇ ਕਿਹੋ ਜਿਹੀ ਫਿਲਮ ਆ, ਦੱਸਾਂਗੇ ਆ ਕੇ। ਤੇ ਪਰਿਵਾਰ ਸਮੇਤ ਅਸੀਂ ਦੇਖਣ ਆਏ ਹਾਂ ਫਿਲਮ ਸਿਕਸ ਈਚ ਸਿਨੇਪਲੈਕਸ ਓਡੀਅਨ। ਤੇ ਇੱਥੇ ਪੌਣੇ ਸੱਤ ਵਾਲਾ ਸਵੇਰ ਸੱਤ ਕੁ ਵਜੇ ਚੱਲਣਾ ਤੇ ਅਸੀਂ ਪਹਿਲਾਂ ਪਹੁੰਚ ਗਏ ਹਾਂ, ਦਿਖਾਉਣੇ ਆ ਤੁਹਾਨੂੰ। ਇਹ ਕੈਨੇਡਾ ਦੇ ਤੁਹਾਨੂੰ ਮਲਟੀਪਲੈਕਸ ਓਡੀਓਨ ਜਿਹੜਾ ਮਾਲ ਦਿਖਾਇਆ, ਇਹਦੇ 'ਚ ਜਿਹੜੀਆਂ ਉਹ ਕਈ ਸਕਰੀਨਾਂ 'ਤੇ ਫਿਲਮਾਂ ਚੱਲ ਰਹੀਆਂ ਨੇ ਸਿਕਸ ਈਚ। ਤੇ ਜਿਵੇਂ ਦੂਜੇ ਪਾਸੇ ਇੱਕ ਉੱਧਰਲੇ ਪਾਸੇ ਬਦਨਾਮ ਤੇ ਇੱਧਰ ਮਿੱਠੜੇ ਮਿੱਠੜੇ ਫਿਲਮ ਵੀ ਇੱਥੇ ਚੱਲ ਰਹੀ ਹੈ, ਸਿਨੇਮਿਆਂ ਦੀ ਸਕਰੀਨਾਂ 'ਤੇ ਚੱਲ ਰਹੀਆਂ। ਤੇ ਜਿਹੜਾ ਹਾਊਸ ਇੱਥੇ ਵੀ ਫੁੱਲ ਹੀ ਸੀਗਾ। ਸ਼ੁਰੂ 'ਚ ਜਦੋਂ ਅਸੀਂ ਬੈਠੇ ਸੀ ਜਾ ਕੇ ਇੰਝ ਲੱਗਦਾ ਸੀ ਵੀ ਥੋੜ੍ਹੇ ਜਿਹੇ ਜਾਣੇ ਰਹਿ ਗਏ, ਪਰ ਨਹੀਂ, ਇਹ ਤੋਂ ਬਾਅਦ ਸਿਨੇਮੇ 'ਚ ਬਹੁਤ ਸਾਡੇ ਪੰਜਾਬੀਆਂ ਨੇ ਜਿਹੜੇ ਇੱਥੇ ਜੋ ਆਪਣਾ ਸਮੇਂ 'ਚੋਂ ਸਮਾਂ ਕੱਢ ਕੇ ਇੱਥੇ ਜਿਹੜੇ ਵੇਖਦੇ ਆ ਵੀ ਸਿਕਸ ਈਚ ਆ, ਛੇ ਪੰਜਾਹ 'ਤੇ ਸ਼ੋਅ ਚੱਲਿਆ ਸੀ। ਦੋਸਤੋ, ਸਿਕਸ ਈਚ ਪੰਜਾਬੀ ਫਿਲਮ ਤੇ ਇਹਦੇ ਪ੍ਰੋਡਿਊਸਰ ਤੇ ਰਾਈਟਰ ਤੇ ਅਦਾਕਾਰ ਨੇ ਹਰਦੀਪ ਗਰੇਵਾਲ, ਛੇ ਈਚ ਯਾਨੀ ਸਿਕਸ ਈਚ। ਤੇ ਇੱਥੇ ਐਡਮਿੰਟਨ 'ਚ ਅਸੀਂ ਫਿਲਮ ਦੇਖਣ ਆਏ ਹਾਂ। ਫਿਲਮ ਦਾ ਪੋਸਟਰ ਹੈ, ਮੈਂਡੀ ਤੱਖਰ ਤੇ ਹਰਦੀਪ ਗਰੇਵਾਲ ਜੀ ਦਿਖਾਈ ਦੇ ਰਹੇ ਨੇ। ਸੋ ਇੱਕ ਬੜੇ ਸਸਪੈਂਸ ਫਿਲਮ ਆ, ਬਾਕੀ ਤਾਂ ਅਸੀਂ ਦੇਖ ਕੇ ਦੱਸ ਸਕਦੇ ਹਾਂ ਅਸੀਂ ਫਿਲਮ ਬਾਰੇ, ਫਿਰ ਵੀ ਤੁਹਾਨੂੰ ਇਹ ਫਿਲਮ ਦੇਖਣ ਤੋਂ ਪਹਿਲਾਂ ਦਿਖਾ ਰਹੇ ਹਾਂ ਇਹ ਤਸਵੀਰਾਂ। ਛੇ ਵੱਜ ਕੇ ਪੰਜਾਹ ਮਿੰਟ 'ਤੇ ਫਿਲਮ ਚੱਲਣੀ ਹੈ ਤੇ ਇੱਕ ਬਹੁਤ ਹੀ ਖੂਬਸੂਰਤ ਕਹਾਣੀ ਤੇ ਛੇ ਈਚ ਯਾਨੀ ਸਿਕਸ ਈਚ ਫਿਲਮ ਦਾ ਤਾਣਾ ਬਾਣਾ ਬੁਣਿਆ। ਸੋ ਇੱਧਰ ਅਸੀਂ ਦੇਖਾਂਗੇ ਫਿਲਮ ਤੇ ਇਹ ਮਾਲ ਐਡਮਿੰਟਨ। ਹਰਦੀਪ ਗਰੇਵਾਲ ਜੀ ਇੱਕ ਬਹੁਤ ਵਧੀਆ ਅਦਾਕਾਰ ਨੇ ਤੇ ਵਧੀਆ ਪ੍ਰੋਡਿਊਸਰ, ਤੇ ਉਹਨਾਂ ਨੇ ਇੱਕ ਚੰਗੀ ਕਹਾਣੀ ਤੇ ਇੱਕ ਫਿਲਮ ਜਿਹੜੀ ਇਹ ਬਣਾਈ ਹੈ। ਤੇ ਸਾਡਾ ਸਾਰੇ ਪੰਜਾਬੀਆਂ ਦਾ ਫਰਜ਼ ਬਣਦਾ ਵੀ ਅਸੀਂ ਇਸ ਫਿਲਮ ਨੂੰ ਵੱਧ ਤੋਂ ਵੱਧ ਦੇਖੀਏ ਤਾਂ ਕਿ ਅੱਗੇ ਤੋਂ ਸਾਡਾ ਜਿਹੜਾ ਪੰਜਾਬੀ ਸਿਨੇਮੇ ਦਾ ਮਹਾਂਦਰਾ ਹੋਰ ਵੀ ਨਿਖਾਰ ਹੋਵੇ ਤੇ ਮਹਾਂਦਰਾ ਵਧੀਆ ਸਾਹਮਣੇ ਆਵੇ ਤੇ ਚੰਗੀਆਂ ਫਿਲਮਾਂ ਬਣਨ, ਚੰਗੀਆਂ ਕਹਾਣੀਆਂ ਵਾਲੀਆਂ ਫਿਲਮਾਂ ਬਣਨ। ਤੇ ਇੱਕ ਬਹੁਤ ਵੱਡਾ ਰਿਸਕ ਲੈ ਕੇ ਇਹਨਾਂ ਨੇ, ਹਰਦੀਪ ਗਰੇਵਾਲ ਨੇ ਦੱਸਿਆ ਵੀ ਉਹ ਇੱਕ ਐਸੀ ਫਿਲਮ ਉਹ ਉਹਨਾਂ ਨੇ ਬਣਾਈ ਹੈ ਸਿਕਸ ਈਚ। ਤੇ ਅਗਲੀ ਰਿਵਿਊ ਅਸੀਂ ਕਰਾਂਗੇ ਫਿਲਮ ਦੇਖ ਕੇ, ਸੋ ਉਦੋਂ ਤੱਕ ਲਈ ਧੰਨਵਾਦ। ਜੇਕਰ ਪੰਜਾਬੀ ਫਿਲਮ ਛੇ ਈਚ ਯਾਨੀ ਸਿਕਸ ਈਚ ਦੀ ਗੱਲ ਕਰੀਏ ਤਾਂ ਇਹ ਬਹੁਤ ਹੀ ਖੂਬਸੂਰਤੀ ਨਾਲ ਕਹਾਣੀ ਦਾ ਤਾਣਾ ਬੁਣਾ ਬੁਣਿਆ ਨੇ ਹਰਦੀਪ ਗਰੇਵਾਲ ਜੀ ਨੇ ਅਤੇ ਇਸ ਫਿਲਮ ਵਿੱਚ ਬਹੁਤ ਵਧੀਆ ਢੰਗ ਨਾਲ ਕੋਰਟ ਰੂਪ ਡਰਾਮਾ ਫਿਲਮ ਹੈ। ਸਸਪੈਂਸ, ਕ੍ਰਾਈਮ, ਥ੍ਰਿਲ, ਇਮੋਸ਼ਨ, ਸਮਾਜਿਕ ਰਿਸ਼ਤੇ, ਸੰਗੀਤ, ਸਾਰੇ ਰੰਗ ਹੀ ਇਸ ਵਿੱਚ ਵਧੀਆ ਦੇਖਣ ਨੂੰ ਮਿਲੇ ਨੇ ਅਤੇ ਇਹ ਕਿਸੇ ਇੱਕ ਅਦਾਕਾਰ ਦੀ ਫਿਲਮ ਨਹੀਂ ਹੈ। ਸਮੁੱਚੀ ਟੀਮ ਨੇ ਇੱਕ ਬਹੁਤ ਵਧੀਆ ਆਪੋ ਆਪਣੇ ਕਿਰਦਾਰ ਨਿਭਾਏ ਨੇ ਇਸ ਫਿਲਮ ਵਿੱਚ ਅਤੇ ਨਿਰਮਾਤਾ ਅਤੇ ਲੇਖਕ ਦੇ ਤੌਰ 'ਤੇ ਅਤੇ ਅਦਾਕਾਰੀ ਦੇ ਤੌਰ 'ਤੇ ਇੱਕ ਵਕੀਲ ਦਾ ਜੋ ਕਿਰਦਾਰ ਨਿਭਾਇਆ ਹਰਦੀਪ ਗਰੇਵਾਲ ਨੇ, ਉਹ ਕਾਬਲੇ ਗੌਰ ਹੈ। ਅਤੇ ਇੱਧਰ ਜੋ ਕਿਰਦਾਰ ਮੈਂਡੀ ਤੱਖਰ ਨੇ ਨਿਭਾਇਆ, ਉਹ ਵੀ ਇੱਕ ਵਧੀਆ ਕਿਰਦਾਰ ਹੈ ਦੋਸਤੋ। ਸੋ ਇਹੋ ਜਿਹੀਆਂ ਫਿਲਮਾਂ ਨੂੰ ਲੋੜ ਸੀ ਸਾਡੇ ਪੰਜਾਬੀ ਸਿਨੇਮੇ ਨੂੰ ਦੋਸਤੋ। ਅਤੇ ਹੁਣ ਇਹ ਇਹਦੇ 'ਚ ਇੱਕ ਬਹੁਤ ਵਧੀਆ ਨਵਾਂ ਸਿਨੇਮਾ ਬਣਿਆ ਇੱਥੇ ਅਤੇ ਫਿਲਮ ਦੀ ਕਹਾਣੀ ਹੈ ਜਿਹੜੀ ਉਹ ਇੱਕ ਲੜਕੀ 'ਤੇ ਘੁੰਮਦੀ ਹੈ ਜੋ ਛੇ ਈਚ ਜਾਣੀ ਛੇ ਬੈਂਡ ਲੈ ਕੇ ਜਿਹਨੂੰ ਇੱਕ ਪਰਿਵਾਰ ਵੱਲੋਂ ਵਿਆਹ ਕਰਕੇ ਜਿਹਦਾ ਪੈਸਾ ਮੁੰਡੇ ਵਾਲੇ ਵੱਲੋਂ ਲਿਆ ਜਾਂਦਾ ਹੈ, ਕਿਉਂਕਿ ਹਰੇਕ ਮੁੰਡੇ ਨੂੰ ਹੁੰਦੀ ਹੈ, ਪਰਿਵਾਰ ਨੂੰ ਹੁੰਦੀ ਹੈ ਵੀ ਸਾਡਾ ਲੜਕਾ ਵੀ ਕੈਨੇਡਾ ਚਲਾ ਜਾਵੇ। ਸੋ ਇਹ ਲੜਕੀ ਵਿਆਹ ਕਰਵਾ ਕੇ ਇੱਥੇ ਆ ਜਾਂਦੀ ਹੈ ਅਤੇ ਇਸ ਤੋਂ ਬਾਅਦ ਉਹ ਲੜਕੇ ਨੂੰ ਨਹੀਂ ਬੁਲਾਉਂਦੀ ਅਤੇ ਬਾਅਦ 'ਚ ਲੜਕਾ ਖੁਦਕੁਸ਼ੀ ਕਿਵੇਂ ਕਰ ਜਾਂਦਾ, ਇਸ ਦੇ ਇਰਦ ਗਿਰਦ ਹੀ ਇਹ ਜਿਹੜਾ ਡਰਾਮਾ ਜਿਹੜਾ ਇਹ ਰਚਿਆ ਗਿਆ। ਕੋਰਟ 'ਚ ਬਹੁਤ ਤਕੜੇ ਜਿਹੜੇ ਸੀਨ ਫਿਲਮਾਏ ਗਏ ਆ ਅਤੇ ਜਿਹੜੀ ਵਕੀਲ ਆਹਲੂਵਾਲੀਆ ਇੱਕ ਪਾਸੇ, ਇੱਕ ਪਾਸੇ ਹਰਦੀਪ ਗਰੇਵਾਲ ਅਤੇ ਉਹਨਾਂ ਦਾ ਜਿਹੜੀ ਆਪਸ ਵਿੱਚ ਜਿਹੜੇ ਉਹਨਾਂ ਦੇ ਦੋਨਾਂ ਧਿਰਾਂ ਦੇ ਹੱਕ 'ਚ ਭੁਗਤਣ ਦੀ ਗੱਲ ਕੀਤੀ ਜਾਂਦੀ ਹੈ ਅਤੇ ਇਹਦੇ 'ਚ ਹਰਦੀਪ ਗਰੇਵਾਲ ਨੇ ਮੈਂਡੀ ਤੱਖਰ ਨੂੰ ਸੱਚਾ ਸਾਬਤ ਕਰਨ ਲਈ, ਸਹੀ ਕਰਨ ਲਈ ਇੱਕ ਸੋ ਜੋ ਕਹਾਣੀ ਰਚੀ ਗਈ ਹੈ, ਸਸਪੈਂਸ ਆ ਉਹ ਪੂਰੀ ਤਰ੍ਹਾਂ। ਆਮ ਜਦੋਂ ਸ਼ੁਰੂਆਤ ਫਿਲਮ ਦੀ ਹੁੰਦੀ ਹੈ ਤਾਂ ਇੰਝ ਲੱਗਦਾ ਵੀ ਇਹ ਫਿਲਮ ਤਾਂ ਵੀ ਸਿੱਧੇ ਤੌਰ 'ਤੇ ਜਿਹੜੀ ਜਿਹੜੀ ਫਿਲਮ ਦੀ ਪਾਤਰ ਆ ਮੈਂਡੀ ਤੱਖਰ ਵਾਲੀ ਮਨਪ੍ਰੀਤ, ਉਹਦੇ ਨੂੰ ਪੂਰੀ ਤਰ੍ਹਾਂ ਹੀ ਉਹ ਦੋਸ਼ੀ ਹੈ ਇਸ ਗੱਲ ਦੀ ਅਤੇ ਬਾਅਦ 'ਚ ਪਤਾ ਲੱਗਦਾ ਵੀ ਉਹ ਉਹਦੇ 'ਚ ਕਸੂਰ ਉਹ ਮੁੰਡੇ ਦਾ ਵੀ ਹੈ ਜੋ ਖੁਦਕੁਸ਼ੀ ਕਰ ਗਿਆ ਹੁੰਦਾ। ਸੋ ਇਹੋ ਜਿਹੀਆਂ ਕਹਾਣੀਆਂ ਬਹੁਤ ਘੱਟ ਮਿਲਦੀਆਂ ਦੋਸਤੋ। ਇੱਕ ਕੈਨੇਡਾ 'ਚ ਜਿਹੜੀ ਦੌੜ ਲੱਗੀ ਹੈ ਸਾਡੇ ਵਿਦੇਸ਼ਾਂ ਵਿੱਚ ਜਾਣ ਲਈ ਅਤੇ ਉਹਦੇ 'ਤੇ ਇੱਕ ਸੋਚਣ ਲਈ ਮਜਬੂਰ ਆ ਜਿਹੜੀਆਂ ਇੱਥੇ ਪ ਕੈਨੇਡਾ 'ਚ ਜਿਹੜੀਆਂ ਇੱਕ ਲੜਕੀਆਂ ਆਉਂਦੀਆਂ ਵਿਆਹ ਕਰਵਾ ਕੇ, ਸਾਰੀਆਂ ਤਾਂ ਇੱਕੋ ਜਿਹੀ ਨਹੀਂ ਹੁੰਦੀਆਂ, ਸਾਰੇ ਲੜਕੇ ਵੀ ਇੱਕੋ ਜਿਹੇ ਨਹੀਂ ਹੁੰਦੇ, ਪਰ ਜੋ ਕੁਛ ਇੱਥੇ ਘਟਨਾਵਾਂ ਫਿਲਮ 'ਚ ਘਟੀਆਂ ਦਿਖਾ ਜਾ ਰਹੀਆਂ, ਉਹਦੇ 'ਚ ਇਹ ਸੋਚਣ ਲਈ ਮਜਬੂਰ ਕਰਦੀ ਹੈ ਵੀ ਜਿਹੜੀਆਂ ਵਿਦੇਸ਼ਾਂ 'ਚ ਆ ਕੇ ਜਦੋਂ ਲੜਕੀਆਂ ਵਿਆਹ ਕਰਵਾ ਕੇ ਆ ਜਾਂਦੀਆਂ, ਪੈਸਾ ਲੜਕੇ ਵਾਲਿਆਂ ਦਾ ਲਗਾ ਕੇ ਵੀ ਆ ਜਾਂਦੀਆਂ ਅਤੇ ਇੱਥੇ ਆ ਕੇ ਉਹ ਲੜਕਿਆਂ ਨੂੰ ਨਹੀਂ ਬੁਲਾਉਂਦੀਆਂ, ਤਾਂ ਉਹ ਤੋਂ ਬਾਅਦ ਜੋ ਲੜਕੇ ਵਾਲਿਆਂ ਦੇ ਪਰਿਵਾਰ 'ਤੇ ਬੀਤਦੀ ਹੈ ਅਤੇ ਲੜਕੇ 'ਤੇ ਬੀਤਦੀ ਹੈ, ਉਹ ਇਸ ਫਿਲਮ ਨੂੰ ਬਖੂਬੀ ਨਿਭਾਇਆ ਗਿਆ। ਅਤੇ ਜਿਹੜੀ ਸਿਨੇਮਾਟੋਗ੍ਰਾਫਰ ਅਰੁਣਦੀਪ ਤੇਜੀ ਅਤੇ ਡਾਇਰੈਕਟਰ ਖੈਰੀ ਗੈਰੀ ਖਤਰਾਉ ਨੇ ਪੂਰੀ ਫਿਲਮ ਨੂੰ ਬੜਿਆ ਸੰਭਾਲਿਆ, ਇਕੱਲੇ ਇਕੱਲੇ ਜਿਹੜੇ ਸੀਨ 'ਤੇ ਪੂਰੀ ਮਿਹਨਤ ਕੀਤੀ ਲੱਗਦੀ ਹੈ। ਸੰਨੀ ਬਾਵਰਾ ਅਤੇ ਇੰਦਰ ਬਾਵਰਾ ਸਾਡੇ ਬਠਿੰਡੇ ਦੇ ਨੇ। ਇਹਨਾਂ ਦਾ ਬੈਕਗਰਾਊਂਡ ਮਿਊਜ਼ਿਕ ਬਹੁਤ ਅਸਰਦਾਰ ਆ, ਜੋ ਬੰਬਈ 'ਚ ਹੈ ਸੰਨੀ ਬਾਵਰਾ ਅਤੇ ਇੰਦਰ ਬਾਵਰਾ, ਅਤੇ ਗੀਤ ਵੀ ਬਹੁਤ ਸੋਹਣੇ ਨੇ ਇਹਦੇ 'ਚ, ਅਤੇ ਸਾਰੇ ਐਕਟਰ ਪ੍ਰਭਾਵਸ਼ਾਲੀ ਕਿਰਦਾਰ ਇਹਨਾਂ ਨੇ ਨਿਭਾਏ ਆ, ਜਿਵੇਂ ਮੈਂਡੀ ਤੱਖਰ, ਹਰਦੀਪ ਗਰੇਵਾਲ, ਮਲਕੀਤ ਰੌਣੀ, ਅਨੀਤਾ ਮੀਤ ਅਤੇ ਇੱਧਰ ਹਰਿੰਦਰ ਸੰਧੂ, ਸੁਖਦੇਵ ਬਰਨਾਲਾ ਅਤੇ ਹੋਰ ਕਲਾਕਾਰਾਂ ਨੇ ਵੀ ਆਪੋ ਆਪਣੇ ਜਿਹੜੇ ਕਿਰਦਾਰ ਆ ਉਹ ਬੜੇ ਬੜੇ ਵਧੀਆ ਨਿਭਾਏ ਨੇ। ਅਤੇ ਜਿਹੜੀ ਇਹ ਫਿਲਮ ਇੱਕ ਪੰਜਾਬੀ ਸਿਨੇਮੇ ਲਈ ਇੱਕ ਵੱਖਰਾ ਰਾਹ, ਕੋਈ ਕਹਾਣੀ ਸਾਡੇ ਕੋਲ ਸਿਨੇਮਾ 'ਚ ਹੁੰਦੀਆਂ ਨਹੀਂ ਸੀ, ਕੋਈ ਕਮੇਡੀ ਸੀ ਚੱਲ ਪੈਂਦੀਆਂ ਸੀ ਤਾਂ ਕਮੇਡੀ ਚੱਲੀ ਜਾਂਦੀ ਸੀ, ਅਤੇ ਹੁਣ ਕੁਝ ਲੰਬੇ ਸਮੇਂ ਤੋਂ ਜਿਹੜੀ ਇੱਕ ਵਧੀਆ ਕਹਾਣੀ 'ਤੇ ਜਿਹੜੀ ਫਿਲਮ ਬਣੀ ਹੈ ਉਹ ਦੇਖਣ ਨੂੰ ਮਿਲੀ ਹੈ। ਅਤੇ ਇਹਦੇ ਲਈ ਇਹ ਸਾਨੂੰ ਪਰਿਵਾਰ ਸਮੇਤ ਨੀਵੀਂ ਨਹੀਂ ਪਊਗੀ ਜਦੋਂ ਤੁਸੀਂ ਪਰਿਵਾਰ 'ਚ ਆਪਣੀ ਧੀ ਨਾਲ, ਮਾਂ ਨਾਲ ਜਾਂ ਆਪਣੀ ਜੀਵਨ ਸਾਥਣ ਨਾਲ ਕੋਈ ਫਿਲਮ ਦੇਖੋਗੇ ਅਤੇ ਸਾਡੇ ਪਰਿਵਾਰ ਨੂੰ ਸਿਰ ਉੱਚਾ ਹੋਊਗਾ ਅਤੇ ਇੱਕ ਮਿੰਟ ਵੀ, ਅੱਧਾ ਮਿੰਟ ਵੀ ਤੁਸੀਂ ਇੱਧਰ ਉੱਧਰ ਨਹੀਂ ਦੇਖ ਸਕਦੇ ਜਦੋਂ ਫਿਲਮ ਚੱਲ ਰਹੀ ਹੁੰਦੀ ਹੈ। ਕਈ ਵਾਰ ਫਿਲਮ ਨੂੰ ਚਲਾਉਣ ਲਈ ਆਪਾਂ ਕਮੇਡੀ ਕਲਾਕਾਰਾਂ ਦੀ ਲੋੜ ਪੈਂਦੀ, ਇਹਦੇ 'ਚ ਕੋਈ ਕਮੇਡੀ ਨਹੀਂ ਕਿਸੇ ਤਰ੍ਹਾਂ ਦੀ ਅਤੇ ਕਿਸੇ ਤਰ੍ਹਾਂ ਦਾ ਸੀਨ ਇਹੋ ਜਿਹਾ ਨਹੀਂ ਜਿਹੜਾ ਤੁਸੀਂ ਸਿਨੇਮੇ ਤੋਂ ਪਾਸੇ ਜਾ ਵੜੋਗੇ, ਤੁਹਾਨੂੰ ਬੋਰ ਕਰੂਗਾ। ਅਤੇ ਇਹ ਇੰਝ ਲੱਗਦਾ ਵੀ ਜੇ ਅੱਖ ਵੀ ਝਪਕ ਕੇ ਅਤੇ ਦੂਜੇ ਪਾਸੇ ਸੀਨ ਪਤਾ ਨਹੀਂ ਕਿਹੜਾ ਇੱਕ ਜਿਹੜਾ ਵਧੀਆ ਸੀਨ ਆ ਜਿਹੜਾ ਦੂਜੇ ਪਾਸੇ ਚਲਾ ਜਾਵੇ। ਸੋ ਦੋਸਤੋ, ਅਸੀਂ ਜਿਹੜਾ ਐਡਮਿੰਟਨ 'ਚ ਪਰਿਵਾਰ ਸਮੇਤ ਇਹ ਜਿਹੜੀ ਫਿਲਮ ਦੇਖੀ ਸੀ ਅਤੇ ਅਸੀਂ ਸਮਝਦੇ ਹਾਂ ਵੀ ਇਹ ਪੂਰੀ ਟੀਮ ਮੁਬਾਰਕਬਾਦ ਆ ਜਿਹੜੀ ਸਮੁੱਚੀ ਟੀਮ ਆ ਹਰਦੀਪ ਗਰੇਵਾਲ ਦੀ। ਅਤੇ ਹਰਦੀਪ ਗਰੇਵਾਲ ਨੇ ਜੋ ਵਾਅਦਾ ਕੀਤਾ ਸੀ ਉਹ ਪੂਰਾ ਨਿਭਾਇਆ ਬਿਲਕੁਲ, ਅਤੇ ਉਹਦੇ 'ਚ ਉਹ ਪੂਰੇ ਖਰੇ ਉਤਰੇ ਨੇ, ਸੌ ਪਰਸੈਂਟ ਖਰੇ ਉਤਰੇ ਨੇ।